ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਨੂੰ ਮੋਗਾ ਪੈਂਦਾ ਹੈ ਜੀ। ਜਦੋਂ ਬਾਘਾ ਪੁਰਾਣਾ ਸਾਈਡ ਤੋਂ ਮੁੱਦਕੀ ਨੂੰ ਆਉਂਦੇ ਆਗੇ ਤਾਂ ਬਾਘੇ ਪੁਰਾਣੇ ਤੋਂ ਪਿੰਡ 8 ਕਿਲੋਮੀਟਰ ਆ ਬਾਈ ਦਾ ਤੇ ਮੁੱਦਕੀ ਤੋਂ ਹੈਗਾ ਵਾ 24 ਕਿਲੋਮੀਟਰ। ਮੇਨ ਰੋਡ ਦੇ ਉੱਤੇ ਬਾਈ ਦਾ ਪਿੰਡ ਰਹਿ ਜਾਂਦਾ ਵਾ ਮੁੱਦਕੀ ਤੋਂ ਬਾਘੇ ਪੁਰਾਣੇ ਸਾਈਡ ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ, ਆਪਾਂ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਆਲ ਤੇ ਸੈੱਟ ਕਰ ਲਵੋ, ਤੁਹਾਨੂੰ ਹਰ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕਿਸੇ ਪਸ਼ੂ ਦੀ ਵੀਡੀਓ ਬਣਾਉਣੀ ਹੋਵੇ ਜਾਂ ਕੋਈ ਜਾਨਵਰ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਆਗੇ। ਮੇਰੀ ਹੱਥ ਜੋੜ ਕੇ ਬੇਨਤੀ ਜ਼ਰੂਰ ਹਰੇਕ ਭਾਈ ਨੂੰ, ਜਿਹਦਾ ਭਾਈ ਸੂਇਆ ਸੋਇਆ ਨਾਗਾ ਆਹ ਦੋ ਟਾਈਮ ਤੁਸੀਂ ਜ਼ਰੂਰ ਚੋ ਕੇ ਲਿਆ ਕਰੋ, ਕਿਉਂਕਿ ਪੈਸੇ ਬਹੁਤ ਔਖੇ ਬਣਦੇ ਆਗੇ। ਚੋ ਕੇ ਲਿਆਓ, ਨਾ ਤਾਂ ਆਪਣੀ ਧੜਕੂਗਾ ਕੋਈ ਤੇ ਨਾ ਗਾਂਹ ਵਾਲੇ ਦਾ। ਆਹ ਦੋ ਟਾਈਮ ਆਪਦਾ ਚੋ ਕੇ ਪਸ਼ੂ ਲਿਜਾਇਆ ਕਰੋ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਤਿੰਨਾਂ ਵੜਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਬਈ, ਸਾਰੇ ਜਾਣਦਾ ਹੀ ਆ ਜੀ।
ਨਾਮ ਜੀ ਕਾਕਾ, ਪਿੰਡ ਲੱਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਤਿੰਨ ਵੜਾਂ ਵਿਕਾਊ ਆ ਬਾਈ?
ਤਿੰਨ ਵਿਕਾਊ ਆ ਬਾਈ।
ਠੀਕ ਆ ਜੀ।
14 ਲੀਟਰ ਦੁੱਧ ਤਿਆਰ ਹੈ।
ਠੀਕ ਆ ਬਾਈ।
ਇਹਦਾ ਮੁੱਲ 40,000 ਰੁਪਈਆ।
ਦੋ ਟਾਈਮ ਚੋਲਵੇ ਕੋਈ?
ਮੈਂ ਕਿਹਾ ਬਾਈ ਦੋ ਟਾਈਮ ਚੋਲੇ ਜਾਂ ਤਿੰਨ ਟਾਈਮ ਚੋਲੇ, ਬੰਦਾ ਉਹ ਮੈਨੂੰ ਫੋਨ ਲਾਵੇ ਜਿਹਨੇ ਘਰੇ ਆ ਕੇ ਚੋਣੀ ਹੈ, ਜਾਂ ਜਿਹਦੇ ਰਿਸ਼ਤੇਦਾਰ ਨੇ ਦੂਰ ਜਿਹੜਾ ਬੰਦਾ ਬੈਠਾ ਹੈ, ਚਾਹੇ ਅਸੀਂ ਵੀਡੀਓ ਕਾਲ ਤੇ ਬਾਲਟੀ ਸਾਫ਼ ਕਰਕੇ ਉੱਤੇ ਲਾ ਕੇ ਕੈਮਰਾ ਚਵਾਵਾਂਗੇ ਤੇ ਮੁੜ ਕੇ ਵਾਪਸ ਨਹੀਂ ਹੋਣੀ।
ਠੀਕ ਆ। ਠੀਕ ਆ ਬਾਈ। ਕੋਈ ਘਰੋਂ ਬਾਹਰ ਦੀ ਕੋਈ ਜ਼ਿੰਮੇਵਾਰੀ ਨਹੀਂ?
ਸਾਡੇ ਘਰੋਂ ਬਾਹਰ ਜੋ ਨਿਕਲ ਗਈ ਸਾਡੀ ਬਈ ਇੱਕ ਇਹੀ ਹੈ ਕਿ ਬੰਦੇ ਸਾਫ਼ ਸੁਥਰੇ ਲੋਕ ਸਾਨੂੰ ਨਹੀਂ ਬਖਸ਼ਦੇ।
ਸਹੀ ਗੱਲ ਆ।
ਜਿਹੜੇ ਫੁੱਦੂ ਬੰਦੇ ਆ ਉਹਨੂੰ ਤਾਂ ਕਹਿੰਦੇ ਕੋਈ ਜਿਹੜੇ ਮੂਹਰੋਂ ਪੈਂਦੇ ਛਿੱਤਰ ਲੈ ਕੇ ਵੀ ਜਾ ਜਿਹੜਾ ਕੋਈ ਮਰਜ਼ੀ ਕਰਨਾ, ਅਸੀਂ ਉਹ ਕੰਮ ਨਹੀਂ ਕਰਨਾ।
ਠੀਕ ਆ ਜੀ। ਠੀਕ ਹੈ। ਠੀਕ ਆ ਬਾਈ।
ਅਸੀਂ ਸ਼ਰਮ ਦੇ ਵਿੱਚ ਮਰ ਜਾਂਦੇ ਆ ਵੀ ਅਸੀਂ ਇੱਕ ਸਾਡਾ ਅੱਡਾ ਨਹੀਂ ਖਰਾਬ ਕਰਨਾ।
ਠੀਕ ਆ ਬਾਈ।
ਤੇ ਜਿਹੜੇ ਮੂਹਰੋਂ ਪੈਂਦੇ, ਜਿਹੜਾ ਕੋਈ ਮਰਜ਼ੀ ਕਰ ਲਾ, ਤੇ ਉਦੋਂ ਮੁੜ ਕੇ ਚੁੱਪ ਕਰਕੇ ਖੜਦੇ ਆ ਬੰਦੇ ਪੁੱਤ ਬਣ ਕੇ। ਉਹਨਾਂ ਤੋਂ ਲਾਂਭਾ ਦਿੰਦੇ ਨਹੀਂ ਤੇ ਸਾਨੂੰ ਤਾਂ ਮਾੜੇ ਮੋਟੀ ਗੱਲ ਤੇ ਵੀ ਲਾਂਭਾ ਦਿੰਦੇ ਆ।
ਠੀਕ ਆ ਬਾਈ। ਬਈ ਦੋ ਟਾਈਮ ਚਵਾ ਕੇ ਤਾਂ ਲਾਂਭਾ ਲਓ ਹੀ ਨਾ।
ਅਸੀਂ ਲਾਂਭਾ ਲੈਣਾ ਸਹੁੰ ਪਾਤੀ ਹੈ।
ਠੀਕ ਆ ਬਾਈ।
ਕਹਿੰਦਾ ਕੋਈ ਰਿਸ਼ਤੇਦਾਰ ਹੋਵੇ ਤਾਂ ਤੇ ਜਾਂ ਕੋਈ ਹੋਰ ਬੰਦਾ ਹੋਵੇ, ਅਸੀਂ ਚੋ ਕੇ ਲਿਆਓ ਦੋ ਡੰਗ ਤਿੰਨ ਡੰਗ, ਤੇ ਤੁਹਾਡੇ ਚੋਂ ਘਰੋਂ ਬਾਹਰ ਨਿਕਲੀ ਕੋਈ ਸਾਡੀ ਕੋਈ ਸਾਡਾ ਇੱਕ ਮਿੰਟ ਦਾ ਸਾਡਾ ਨਹੀਂ ਗਰੰਟੀ।
ਹਾਂਜੀ। ਠੰਡੀ ਸੀਲ ਦੀ ਜ਼ਿੰਮੇਵਾਰੀ ਹੋਊ?
ਠੰਡੀ ਸੀਲ ਦੀ, ਥਣਾਂ ਦੀ, ਦੁੱਧ ਦੀ ਘਰੇ ਜ਼ਿੰਮੇਵਾਰੀ ਹੈ।
ਠੀਕ ਆ ਬਾਈ।
19 ਕਿਉਂ ਕਾਰ ਦੇ ਪੈਸੇ ਤੇਲ ਦੇ ਮੈਂ ਦੇਊਂਗਾ।
ਠੀਕ ਆ ਬਾਈ, ਜਾਂ ਕਿ ਠੰਡੀ ਸੀਲ ਦੀ ਘਰ ਦੀ ਗਾਰੰਟੀ ਹੋਊ?
ਹਾਂ, ਜਦੋਂ ਘਰੋਂ ਬਾਹਰ ਨਿਕਲ ਗਈ ਆਪਦੀ ਚੋ ਕੇ ਤਿੰਨ ਡੰਗ ਚਾਰ ਡੰਗ ਚਲੋ, ਉਹ ਜ਼ਿੰਮੇਵਾਰ ਅਗਲਾ ਹੈ।
ਠੀਕ ਆ। ਲੱਤ ਮਾਰਦੇ ਕਿਹੜੇ ਦਿੰਦਾ ਤੂੰ ਘਰ ਤੱਕ ਦੀ ਲੱਤ ਮਾਰਨ ਦੀ?
ਹੈਂ ਨਹੀਂ, ਘਰ ਬਾਈ ਘਰ ਤੱਕ ਨਹੀਂ, ਲੋਕ ਹੁਣ ਐਵੇਂ ਕਹਿੰਦੇ ਆ।
ਠੀਕ ਆ ਬਾਈ।
ਹਾਂ ਬਾਈ, ਗਲਤ ਸਹੀ ਬੰਦੇ ਨੂੰ ਨਹੀਂ ਜਾਣ ਦਿੰਦੇ।
ਠੀਕ ਆ ਬਾਈ। ਆਏ ਦੋ ਟਾਈਮ ਚੋਲ, ਦੋ ਟਾਈਮ ਚੋਲ ਵੇ ਆਪਦੇ।
ਆਪਾਂ ਤਾਂ ਘਰ ਦੀ ਗਰੰਟੀ ਲੈਣੀ ਹੈ, ਤਿੰਨ ਟਾਈਮ ਝੋਲੇ ਭਲਾ, ਜਿੰਨਾ ਦੁੱਧ ਕਿਉਂ ਤੂੰ ਘੱਟ ਹੋਇਆ ਤਾਂ ਖਰਚਾ ਮੈਂ ਦੇਊਂਗਾ।
ਠੀਕ ਆ। ਠੀਕ ਆ।
ਹਾਂ
ਲਓ ਵੀ ਦੋਸਤੋ, ਡੱਬੀ ਵਹਿੜ ਆ ਫੁੱਲ ਪ੍ਰਿੰਟ ਵਾਲੀ ਤੇ ਫੁੱਲ ਵੱਡੀ ਆ ਗਈ। ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਦਾ ਤੇ 14 ਕਿਲੋ, ਮੁੱਲ ਸਿਰਫ 40,000 ਰੁਪਈਆ। ਬਾਈ ਕਹਿੰਦਾ ਮੈਨੂੰ ਉਹੀ ਬੰਦਾ ਫੋਨ ਲਾਵੇ ਜਿਹਨੇ ਚੋਣੀ ਆ। ਫਿਰ ਬੋਦੀ ਬੋਦੀ ਚੈੱਕ ਕਰ ਲਓ, ਫੁੱਲ ਚੰਗੀ ਆ ਗਈ, ਨਿੱਕਾ ਕੰਨ ਆ ਬਾਈ। ਗੱਲ ਮੈਂ ਤੋਰ ਲਾ ਮਾੜੀ ਜੀ। ਬੋਦੀ ਵਾਲੀ ਵਹਿੜ, ਕੱਦ ਕੱਦ ਫੁੱਲ। ਦੂਜਾ ਸੂਆ ਬਾਈ, ਦੂਜਾ ਕਿ ਤੀਜਾ?
ਬਾਈ ਸੂਈ ਹੈ।
ਤੀਜੇ ਸੂਏ ਸੂਈ ਵੀ ਦੋਸਤੋ, ਸੂਈ ਦਾ ਸਮਾਂ ਬਾਈ ਤੁਸੀਂ ਆਪਦੇ ਆਪ ਹਿਸਾਬ ਲਾਉਣਾ। ਸੋਹਣਾ ਹਵਾਨਾ ਵਾ, ਗੁਲਾਬੀ ਥਾਣਾ ਗੇ, ਪ੍ਰਿੰਟ ਵੱਛੀ ਦਾ ਬਹੁਤ ਚੰਗਾ। ਉਹਦੇ 14 ਵਾ। ਬਾਈ ਕਹਿੰਦਾ ਘੋੜੀ ਵਾਂਗੂ ਭੱਜਦੀ, ਤੁਸੀਂ ਵੇਖ ਸਕਦੇ ਹੋ ਜੀ, ਜਾਂਦੇ ਨਾ ਛੋਕਾ ਪੜਦੀ। ਹਾਂ, ਬਾਈ ਕਹਿੰਦਾ ਜਿਹਨੇ ਦੋ ਟਾਈਮ ਮੇਰੇ ਘਰੇ ਚੋਣੀ ਆ ਜਾਂ ਵੀਡੀਓ ਕਾਲ ਤੇ ਚੋਲੂ ਦੋ ਟਾਈਮ ਬਾਈ ਦੇ ਘਰੋਂ, ਉਹ ਬੰਦਾ ਫੋਨ ਲਾਵੇ, ਭਲਾ ਚਾਰ ਟਾਈਮ ਚੋਲੂ ਬਾਈ ਕਹਿੰਦਾ ਵੀਡੀਓ ਕਾਲ ਤੇ ਮੇਰੇ ਘਰੋਂ।
ਉਹ ਬੰਦਾ ਫੋਨ ਲਾਵੇ।
ਜੇ ਨਹੀਂ ਚੋਣੀ ਬਾਈ, ਉਹ ਫੋਨ ਹੀ ਨਾ ਲਾਵੇ ਬਾਈ ਕਹਿੰਦਾ ਮੈਨੂੰ। ਸਿੱਧੀ ਗੱਲ ਆ, ਆਨਲਾਈਨ ਕਿਸੇ ਨੂੰ ਕੋਈ ਪਸ਼ੂ ਨਹੀਂ ਭੇਜਿਆ ਜਾਣਾ। ਪਹਿਲੀ ਗੱਲ ਤਾਂ ਬਾਈ ਕਹਿੰਦਾ ਮੇਰੇ ਘਰੇ ਆਓ, ਘਰੇ ਆ ਕੇ ਚੋ ਕੇ ਲਿਜਾਵੋ, ਨਹੀਂ ਤਾਂ ਵੀਡੀਓ ਕਾਲ ਤੇ ਚੋ ਕੇ ਲਵੋ। ਮੁੜ ਕੇ ਕੋਈ ਕਿਸੇ ਦੀ ਵਾਪਸੀ ਨਹੀਂ ਗਈ, ਕੋਈ ਕਿਸੇ ਦੀ ਗੱਲ ਨਹੀਂ ਸੁਣੀ ਜਾਣੀ। ਆਪਣੀ ਬਾਈ ਕਹਿੰਦਾ ਘਰ ਤੱਕ ਦੀ ਗਾਰੰਟੀ ਆ ਗਈ। ਹਾਂ, 2 ਨੰਬਰ ਮੈਂ ਦੱਸ ਦੇ।
ਕਹਿੰਦਾ ਬਾਈ ਇਹ ਗੱਲ ਆ, ਕਹਿੰਦਾ ਫਿਰ ਨਾਲ ਫੀਡ ਵੀ ਦਿਆ ਕਰਨੀ ਪੈਣੀ ਆ ਦੋ ਦੋ ਬੋਰੀਆਂ।
ਹਾਂਜੀ, ਵੀ ਉਹਦਾ ਫੀਡ ਅਗਲੇ ਨੇ ਪਾਉਣੀ ਜਾ ਕੇ, ਤੂੰ ਥੋੜਾ ਪਾਉਣੀ ਜਾ ਕੇ ਅਗਲੇ ਦੇ ਯਾਰ।
ਹਾਂ, ਗੱਲ ਤਾਂ ਉਹੀ ਨਾ, ਫੀਡ ਦਾ ਫਰਕ ਪੈ ਜਾਂਦਾ, ਦਿਹਾੜੀ ਖੰਡ ਪਊ ਉਤਰ ਕਰ ਦਿੰਦਾ।
ਜੇ ਤਾਂ ਬਾਈ ਹੁਣ ਜਾ ਕੇ ਫੀਡ ਪਾਲੂਗਾ ਤਾਂ ਦਲੇ ਨੂੰ ਤੂੜੀ ਤੇ ਬੰਦ ਹੋਊ, ਫਿਰ ਕੀ ਤੂੰ ਕੀ ਕਰੇਗਾ?
ਬਸ ਉਹਦਾ ਫਿਰ 5 ਲੱਖ ਲਿਆ, 2 ਲੱਖ ਲਿਆ।
ਹਾਂ,
ਇਹ ਮਤਲਬ ਕਿ ਮੰਨ ਕੇ ਚਲੋ ਜਿਵੇਂ ਕਹਿੰਦੇ ਬਣੀ ਆ, ਕਹਿੰਦੇ ਬਣੀ ਇੱਥੇ ਨਹੀਂ ਕਹਿੰਦੇ ਬਣੀ ਆ, ਬਣੀ ਹੋਵੇ ਤਾਂ ਲੱਖ ਬਣੀ ਹੋਵੇ, ਇਹ ਤਾਂ ਉਹਦੀ ਕਿਸਮਤ ਹੈ।
ਖਾਲੀ ਆਪਣੇ ਤੋਂ ਯਾਰ ਦੁੱਧ, ਆਪਾਂ ਦੁੱਧ ਦੇ ਪੈਸੇ ਲੈਣੇ ਇਕੱਲੇ ਦੇ।
ਦੁੱਧ ਬਈ 11 ਕਿਲੋ ਗਰੰਟੀ ਦਊਂਗਾ ਲੈ ਕੇ ਘਰੇ ਆਏ ਬੰਦਿਆਂ ਦੀ, ਤੇਲ ਦਾ ਖਰਚਾ ਦਊਂ ਜੇ 11 5.5 ਕਿਲੋ ਡੰਗ ਦਾ ਨਾ ਆਇਆ।
ਹਾਂ, ਠੀਕ ਆ ਬਾਈ, ਠੀਕ ਆ।
ਜਿਹਦਾ ਮੁੱਲ 35,000 ਰੁਪਈਆ ਹੈ।
ਦੋ ਟਾਈਮ ਚੋ ਲਵੇ, ਦੋ ਟਾਈਮ।
ਪਹਿਲੇ ਸੂਏ ਹੈ, ਹਾਂ, ਦੂਜੇ ਸੂਏ ਪ੍ਰੈਗਨੈਂਟ ਆ, ਪਰ ਅਸੀਂ ਖਾਲੀ ਕਰਕੇ ਦੇਣੀ ਹੈ।
ਠੀਕ ਆ ਬਾਈ, ਤੋਰ ਜਦੋਂ ਮਾੜੀ ਜੀ।
ਹਾਂ, ਅਸੀਂ ਨਹੀਂ ਗੱਲ ਕਿਸੇ ਕਿਉਂ ਜਿਹਨੂੰ ਉਂਗਲ ਫੜਾ ਲਈਏ ਮੁੜ ਕੇ ਬਾਂਹ ਫੜਦਾ ਬਈ।
ਲਓ ਦੋਸਤੋ, ਪ੍ਰਿੰਟ ਵੱਛੀ ਦੇ ਵਿੱਚ ਕ੍ਰਾਸ ਅੰਗ ਪੈਂਦਾ ਵਾ। ਠੀਕ ਆ ਬਾਈ, ਬਾ ਗਾਰੰਟੀ ਦੇ ਬੜੇ ਬਾਈ, ਮੇਰੇ ਘਰੇ ਚਲੋ, ਮੁੜ ਕੇ ਕੋਈ ਗਾਰੰਟੀ ਨਹੀਂ ਬਾਈ,
ਬਸ ਗਰੰਟੀ ਹੈ ਹੀ ਨਹੀਂ, ਗਰੰਟੀ ਵੀ ਬੰਦੇ ਦੀ ਕੋਈ ਨਹੀਂ ਜਿਹੜਾ ਬੰਦਾ ਸਾਡੇ ਲਈ ਕੰਮ ਕਰਦਾ।
ਕੋਈ ਗਾਰੰਟੀ ਨਹੀਂ, ਮੇਰੇ ਘਰ ਦੀ ਗਾਰੰਟੀ ਬਸ।
ਹਾਂ,
ਲਓ ਦੋਸਤੋ, ਬਾਈ ਕਹਿੰਦਾ ਮੇਰੇ ਘਰ ਦੀ ਗਾਰੰਟੀ ਆ ਗਈ, ਮੇਰੇ ਘਰੋਂ ਬਾਹਰ ਦੀ ਕੋਈ ਗਾਰੰਟੀ ਨਹੀਂ ਗਈ। ਆ ਦੋਸਤੋ, ਤਿਲਕਣਾ ਥੋੜੀ ਮੈਟ ਬਾਈ ਦੇ ਆ, ਗੋਹਾ ਗਾਜਾ ਪਿਆ ਮੈਟ ਤੇ। ਆ ਵੇਖ ਲਓ, ਘੋੜੀ ਵਰਗੀ ਵਹਿੜ ਆ। ਸੂਆ ਉਹ ਬਾਈ ਨੂੰ ਪੁੱਛ ਲੈਨੇ ਆ ਗਏ ਆਪਾਂ। ਸੋਹਣਾ ਥਾਣਾ ਹੱਥ ਜਦੋਂ 11 ਕਿਲੋ ਕੰਡੇ ਵਾਲਾ, ਜਿਹੜਾ ਤੁਸੀਂ ਦੋ ਟਾਈਮ ਆਪਦਾ ਚੋ ਕੇ ਲੈ ਜਾਣਾ ਵਾ। ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ, ਥੋੜਾ ਜਿਹਾ ਕ੍ਰਾਸ ਅੰਗ ਆ, 80% HF ਆ ਤੇ 20% ਕ੍ਰਾਸ ਆ ਗਈ। ਦੁੱਧ 11 ਕਿਲੋ, ਦੁੱਧ ਚਿੱਟਾ ਮੱਝਾਂ ਵਰਗਾ, ਸੋਹਣਾ ਫਿਟਿੰਗ ਵਾਲਾ ਹਵਾਨਾ, ਚਾਰ ਹੀ ਥਾਣਾ, ਕੋਈ ਫੋਟ ਛਾਂਗ ਨਹੀਂ ਗਈ। ਬਾਈ ਕਹਿੰਦਾ ਮੇਰੇ ਕੋਲ ਵੀਡੀਓ ਕਾਲ ਤੇ ਚੋਲੋ। ਬਾਈ ਕਹਿੰਦਾ ਆ ਥੋੜਾ ਥਾਣਾ ਤਿਲਕਣਾ ਜਾ, ਵੇਖੋ ਤੁਸੀਂ ਵੇਖਦਾ ਮੈਟ ਤਿਲਕਣ ਵਾਲੇ ਆ, ਪਰ ਹੱਥੀ ਸੋਹਣੇ ਥਾਣਾ, ਚਾਰ ਥਾਣਾ ਗੇ, ਫਿਟਿੰਗ ਵਾਲਾ ਹਵਾਨਾ।
ਬਸ ਮੈਨੂੰ ਮੇਰਾ ਬਾਈ ਵਾਹ
ਵੀਡੀਓ ਆਪਣਾ ਸਮਾਂ ਨੋਟ ਕਰ ਲਓ, ਹਜੇ ਟਾਈਮ ਥੋੜਾ ਹੀ ਹੋਇਆ ਵਾ, ਤਾਂ 5 ਤੋਂ 5 ਵਜੇ 6-7 ਵਜੇ ਚਵਾਈ ਹੁੰਦੀ ਹੈਗੀ। ਹਵਾਨੇ ਫੇਰ ਹੀ ਬਹੁਤ ਸੋਹਣੇ ਕੀਤੇ ਹੋਏ ਆ ਵਹਿੜਾਂ ਦੇ। ਮੁੱਲ ਜਿਹਦਾ 35,000 ਤੇ 11 ਕਿਲੋ ਜੀ।
ਬੰਦੇ ਦੀ 11 ਕਿਲੋ ਦੂਜੇ ਸੂਏ ਵੱਛੀ ਹੈ।
3 ਨੰਬਰ ਪਰ ਦੱਸ ਦਈਏ ਬਾਈ ਆਪਾਂ।
ਤਿੰਨ ਨੰਬਰ ਦੀ ਢਾਈਆਂ ਦੀ ਗੱਭਣ ਹੈ ਇਹ, ਚੈੱਕ ਪਾਸ ਆ ਬਾਈ, ਆਪਦੀ ਕਰਾ ਕੇ ਜਾਵੇ ਅਗਲਾ, ਆਪਦੀ ਕਰਾ ਕੇ ਜਾਵੇ।
ਚੈੱਕ ਪਾਸ। ਠੀਕ ਆ ਜੀ, ਠੀਕ ਆ ਬਾਈ। ਦੁੱਧ ਬਾਈ?
ਦੁੱਧ ਬਾਈ ਓਪਰਾ ਕਰੀ ਜਾਂਦੀ ਹੈ, 12 ਚੋਕ ਲਿਆ, 10 ਦੀ 10 ਘਰੇ ਚਵਾਉਂਗਾ ਆਪਦੇ।
ਠੀਕ ਆ, ਗਾਰੰਟੀ ਤਾਂ ਹੈ ਨਹੀਂ, ਚੋਣੀ ਅਗਲੇ ਨੇ ਬਾਈ।
ਹਾਂ, ਗਰੰਟੀ ਕੋਈ ਨਹੀਂ, ਘਰੇ ਚਵਾਉਂਗਾ ਦੋ ਡੰਗ ਤਿੰਨ ਡੰਗ।
ਠੀਕ ਆ, ਠੀਕ ਆ, ਘਰ ਦੀ ਗਾਰੰਟੀ ਆਪਦੀ।
ਜਿਹਦਾ ਮੁੱਲ 48,000 ਰੁਪਈਆ ਹੋ ਜੂਗਾ 100 ਰੁਪਈਆ।
ਠੀਕ ਆ, ਵਿੱਚੋਂ ਕੋਈ ਛੋਟ ਛੱਪਾ? ਠੀਕ ਆ। ਲਓ ਜੀ ਦੋਸਤੋ, ਪਹਿਲਾ ਸੂਈ, ਦੂਜੇ ਲਈ ਗੱਭਣ।
ਦੂਜੇ ਲਈ ਗੱਭਣਾ। ਹਾਂ,
ਠੀਕ ਆ ਜੀ। ਲਓ ਜੀ ਦੋਸਤੋ, ਪਹਿਲਾ ਸੂਈ ਆ, ਜਰਸੀ ਬਰੀਡ ਚ ਜਰਸੀ ਕ੍ਰਾਸ ਆ, ਸੋਹਣੀ HF jersey ਆ ਕਿ ਤੁਸੀਂ ਵੇਖ ਸਕਦੇ ਹੋ ਜੀ।
HF ਜਰਸੀ
ਸੋਹਣਾ ਥਣ ਹਵਾਨਾ ਵਾ, ਲੇਵਾ ਲੂਆ ਬਹੁਤ ਚੰਗਾ ਵਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਣ ਆ, ਤੁਸੀਂ ਵੇਖ ਸਕਦੇ ਚਾਰ ਹੀ ਥਣ ਆ। ਬਾਈ ਕਹਿੰਦਾ ਆਈ ਆ, ਤੁਸੀਂ ਵੇਖ ਲਿਆ ਵੀ ਓਪਰਾ ਕਰੀ ਜਾਂਦੀ ਆ ਹਜੇ। ਉਹ ਤੁਸੀਂ 12 ਪਰ ਤੁਸੀਂ 10 ਚੋ ਕੇ ਲੈ ਜਾਣਾ ਵਾ। ਲੈ ਚੱਲ ਬਾਈ, ਸੋਹਣੀ ਫੇਸ ਕੁਆਲਿਟੀ ਆ ਗਈ, ਵਜਨ ਵਜਨ ਬਹੁਤ ਹੈਗਾ ਵਹਿੜ ਦਾ, ਕੋਈ ਲਿੱਸੀ ਫਿੱਕੀ ਨਹੀਂ ਗੀ। ਢਾਈਆਂ ਦੀ ਗੱਭਣ ਚੈੱਕ ਪਾਸ ਆ, ਤੁਸੀਂ ਇਹਦੀ ਚੈੱਕ ਪਾਸ ਕਰਾ ਕੇ ਲਿਜਾਣੀ ਆ ਦੋਸਤੋ। ਕੋਈ ਪਸ਼ੂ ਬਾਈ ਦਾ ਲਿੱਸਾ ਫਿੱਕਾ ਨਹੀਂਗਾ, ਕੋਈ ਮਰੀਆਂ ਨੀ, ਸਾਰੇ ਥਣ ਬਹੁਤ ਚੰਗੇ ਚਾਰਾਂ ਵਹਿੜਾਂ ਦੇ, ਤਿੰਨਾਂ ਵਹਿੜਾਂ ਦੇ ਸੌਰੀ। ਸੋਹਣੇ ਹੱਥੀ ਚੁਆਈ ਵਾਲੇ ਮੁੱਠੀ ਵਾਲੇ ਥਣ ਆ ਗਏ ਦੋਸਤੋ, ਜਿਹਦੇ ਕੀ ਮੁੱਲ 48,000 ਰੁਪਈਆ, ਦੁੱਧ 12 ਸੀ ਪਾ ਤੁਸੀਂ ਬਾਈ ਤੁਹਾਨੂੰ ਚੁਆ ਕੇ ਦਊਗਾ ਦੋ ਟਾਈਮ। ਤਿੰਨਾਂ ਨਾਲ ਜਿਹੜਾ ਨਾ ਪਸੰਦ ਆਵੇ ਤੁਸੀਂ ਕਾਕੇ ਬਰਾੜ ਨਾਲ ਗੱਲਬਾਤ ਤਾਂ ਕਰ ਸਕਦੇ ਹੋ ਜੀ। ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਤੁਸੀਂ ਵੇਖ ਸਕਦੇ ਹੋ। ਕੋਈ ਫੋਟ ਛਾਂਗ ਨਹੀਂ ਤਿੰਨਾਂ ਪਸ਼ੂਆਂ ਦੀ, ਤਿੰਨੇ ਹੀ ਜਾਇਜ਼ ਭਾਅ ਦੇ, ਛੋਟੇ ਛੋਟੇ ਭਾਅ ਦੀਆਂ ਬਾਈ ਦੀਆਂ ਵਹਿੜਾਂ ਵਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।